ਜਿਵੇਂ ਭਰਾਵਾ ਤੂੰ ਤੇ ਸਾਡਾ ਜੀਣਾ ਹੀ ਆਰਾਮ ਕਰ ਦਿੱਤਾ ਕੀ ਕਰੀਏ ਤੇਰਾ ਗਾਣੇ ਦੇ ਤੂੰ ਐ ਗੋਂਦੇ ਜਿਵੇਂ ਕੁੱਤਾ ਡਿੰਗਣ ਡਿਆ ਹੁੰਦਾ ਮਾਸਾ ਸ਼ਰਮ ਨਹੀਂ ਤੈਨੂੰ ਲੋਕੀ ਇੰਨੀਆਂ ਗਾਲਾਂ ਕੱਢਣ ਦੇ ਮਾਸਾ ਤੈਨੂੰ ਸ਼ਰਮ ਯਾਨੀਗੀ ਹਨਾ ਮਾਸਾ ਸ਼ਰਮ ਨਹੀਂ ਡੰਬ ਕੇ ਮਰ ਜਾ ਹੱਥ ਜੋੜਦੇ ਤੇਰੇ ਕਰਕੇ ਤੇ ਸੀ ਫੇਸਬੁੱਕ ਹੀ ਬੰਦ ਕਰ ਦਿੱਤੀ ਤੇਰੇ ਕਰਕੇ ਨਾ ਲੱਗਦਾ ਸਭ ਕੁਝ ਹੀ ਬੰਦ ਹੋਇਆ ਨਾ ਸਰਕਾਰ ਨੇ ਹੀ ਬੰਦ ਹੀ ਕਰਦੇ ਨੇ ਜਿੱਦੜਾ ਤੇਰਾ ਮੋਹਣ ਆ ਤੋ ਐਨਾ ਇਨਾ ਵਧੀਆ ਗੋਨਾ ਇਨਾ ਵਧੀਆ ਗੋਨਾ ਪੀ ਸਾਡੇ ਕੰਨ ਨਾ ਸੁਣਨ ਦੇ ਬੰਦ ਹੋ ਗਿਆ ਸੁਣ ਨਹੀਂ ਬੰਦ ਹੋ ਗਿਆ ਡੇ ਕੰਨ ਬੱਸ ਕਰ ਜਾ ਬੱਸ ਕਰ ਜਾ ਲੋਕੀ ਤੈਨੂੰ ਇੰਨੀਆ ਗਾਲਾਂ ਮਾਂ ਪੈਂਦੇ ਕਢੰਦੇ ਮਾਸਾ ਸ਼ਰਮ ਕਰ ਹੁਣ ਵੱਡਾ ਤੂੰ ਫਿਲਮ ਬਣਾਂਡਿਆ ਵਾ ਤੈਨੂੰ ਕੌਣ ਫਿਲਮ ਚ ਲੈਂਡਿਆ ਵਾ ਵੱਡਾ ਤੇ ਚੀਮਾ ਬਣਿਆ ਕਰਦਾ ਵਾ ਪਤਾ ਨਹੀਂ ਤੂੰ ਆਪਣੇ ਆਪ ਨੂੰ ਕਿਹੜਾ ਕਿਹੜਾ ਕੌਣ ਤੈਨੂੰ ਕੰਜਰ ਕਹਿੰਦਾ ਵੀ ਤੂੰ ਸੋਨਾ ਗਾਨਾ ਅਸੀਂ ਤਾਂ ਪਾਗਲ ਹੋ ਗਏ ਤੇਰੀਆਂ ਵੀਡੀਓ ਵੇ ਵੇਖ ਕੇ ਕਿ ਤੂੰ ਹੈਗਾ ਕੀ ਆਪਣੇ ਨਾਂ ਤੇ બસ ਕਰ ਬਸ ਕਰ ਬਹੁਤ ਹੋ ਗਈ ਤੂੰ ਬਹੁਤ ਮਸ਼ਹੂਰ ਹੋ ਗਿਆ ਭਰਾਵਾ ਬਸ ਕਰ ਬਸ ਕਰ ਹੱਥ ਜੋੜ ਦੇ ਤੇਰੇ ਗਾੜੀ ਬਸ ਕਰ ਜਾ ਹੁਣ ਬਸ ਕਰ ਜਾ YouTube ਖੋਲ ਦੇ ਉੱਥੇ ਤੂੰ Facebook ਖੋਲ ਦੇ ਉੱਥੇ ਤੂੰ ਹੈਂ ਜੇ WhatsApp ਖੋਲ ਦੇ ਉੱਥੇ ਤੂੰ ਸ਼ਰਮ ਕਰ ਲੈ ਸ਼ਰਮ ਕਰ ਲੈ ਮਸਾ ਨੱਕ ਦੋ ਜਾ ਬਾਹਰ ਤੂੰ ਕੰਗਾਂ ਦਾ ਸ਼ੌਂਕ ਹੈ ਤੂੰ ਕੇ ਕੋ ਸਿੱਖ ਲੈ ਬਾਹਰ ਸੋਣ ਛੋੜ ਤਾਲ ਦੇ ਲੱਗ ਗਿਆ ਲੋਕੀ ਤੈਨੂੰ ਕਹਿੰਦੇ 10 ਸਾਲ ਤੱਕ ਰਸ ਕਰ ਰਿਹਾ ਸਰਕਾਰ ਮੈਂ ਤੈਨੂੰ ਕਹਿੰਦੀ 20 ਸਾਲ ਤੱਕ ਰਸ ਕਰ ਤੂੰ ਮੈਂ ਤਾਂ ਕਹਿੰਦੀ 50 ਸਾਲ ਤੱਕ ਕਰ ਉਹਨਾਂ ਤੇਨੂੰ ਵੇਰ ਵੀ ਕੁਛ ਨਹੀਂ ਆ ਕਿੱਧਰੋਂ ਸੁਰ ਤੂੰ ਕਢਦਾ ਕਿੱਧਰ ਜਾ ਕੇ ਵਾਰ ਦਿੰਦਾ ਤੈਨੂੰ ਇਹ ਸੁਰਤ ਆਲਦਾ ਨਹੀਂ ਪਤਾ ਤੇਰੇ ਨਾਲ ਚੰਗਾ ਤੇ ਮੈਂ ਗਾ ਲੈਨੀ ਆ ਤੇਰੇ ਨਾਲ ਚੰਗ ਵਧੀਆ ਤੇ ਆ ਗਾ ਲੈਂਦੀ ਆ ਤੇਰੇ ਨਾਲ ਚੰਗੇ ਤੇ ਭਈਏ ਗਾ ਲੈਂਦੇ ਆ ਫੜੇ ਮੂੰਹ ਤੇਰੀ ਕਰਤੂਤ ਦਾ ਹੀ ਮਾੜਨ ਨੱਕ ਡੋਬ ਕੇ